ਹਾਂਜੀ ਬਾਈ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਜਿਹੜੀ ਅਰਦਾਸ ਦੇ ਸੰਬੰਧ ਦੇ ਵਿੱਚ ਵੀਡੀਓ ਸ਼ੁਰੂ ਕੀਤੀ ਹੋਈ ਆ, ਉਸ ਦਾ ਇਹ ਦੂਜਾ ਭਾਗ ਆ। ਸਭ ਤੋਂ ਪਹਿਲਾਂ ਆਪਾਂ ਅਰਦਾਸ ਦੇ ਵਿੱਚ ਦੱਸਿਆ ਸੀ ਵੀ ਅਰਦਾਸ ਦੇ ਅਰਥ ਕੀ ਨੇ। ਪਹਿਲੇ ਭਾਗ ਦੇ ਵਿੱਚ ਦੱਸਿਆ ਗਿਆ ਵੀ ਅਰਦਾਸ ਸ਼ਬਦ ਦੇ ਅਰਥ ਕੀ ਹਨ। ਹੁਣ ਆਪਾਂ ਦੱਸਦੇ ਹਾਂ ਵੀ ਜਿਹੜਾ ਅਰਦਾਸ ਸ਼ਬਦ ਹੈ, ਜਿਹੜਾ ਇਹਦੇ ਵਿਦਵਾਨਾਂ ਨੇ ਇਹਦੇ ਅੱਖਰੀ ਸ਼ਬਦ ਕੱਢੇ ਨੇ, ਅੱਖਰੀ ਅਰਥ। ਜਿਹੜੇ ਸਿੱਖ ਵਿਦਵਾਨ ਨੇ, ਉਹਨਾਂ ਨੇ ਅਰਦਾਸ ਸ਼ਬਦ ਦੇ ਅੱਖਰੀ ਜਿਹੜੇ ਅਰਥ ਨੇ, ਵਿਵੇਚਨਾ ਤੌਰ ਤੇ ਅਰਥ ਕੱਢਦੇ ਆ ਜਿਹੜੇ ਸਾਹਿਤਕ ਅਰਥ, ਉਹ ਹਨ ਜਿਵੇਂ ਆੜੇ ਦੇ ਅੰਤਰਜਾਮੀ, ਰਾਰਾ ਹੋ ਗਿਆ ਰੱਖਿਆ ਕਰਨ ਵਾਲਾ ਰਾਖਾ, ਤੇ ਦੱਦਾ ਦਾਤਾਰ, ਸੱਸਾ ਸਹਾਰਾ। ਵੀ ਆਪਣੀ ਰੱਖਿਆ ਕਰਨ ਵਾਲਾ ਉਹ ਅੰਤਰਜਾਮੀ ਦਾਤਾਰ ਸਾਡਾ ਸਹਾਰਾ। ਤੇ ਇਹ ਅਰਦਾਸ ਦੇ ਉਹਨਾਂ ਨੇ ਅੱਖਰੀ ਅਰਥ ਕੱਢਣੇ, ਆੜਾ, ਰਾਰਾ, ਦੱਦਾ, ਸੱਸਾ। ਆੜੇ ਤੇ ਅੰਤਰਜਾਮੀ, ਰਾਰੇ ਤੇ ਰੱਖਿਆ ਕਰਨ ਵਾਲਾ ਰਾਖਾ, ਦੱਦੇ ਤੇ ਦਾਤਾਰ ਤੇ ਸੱਸੇ ਤੇ ਸਹਾਰਾ। ਇਸੇ ਤਰ੍ਹਾਂ ਅੱਗੇ ਅਰਦਾਸ ਦੇ ਵਿੱਚ ਕੀ ਹੁੰਦਾ, ਜਿਹੜਾ ਅਗਲਾ ਸਟੈਪ ਆ, ਸਭ ਤੋਂ ਪਹਿਲਾਂ ਅਰਦਾਸ ਦੇ ਵਿੱਚ ਨਿਮਰਤਾ, ਨਿਮਰਤਾ ਸਭ ਤੋਂ ਵੱਡੀ ਚੀਜ਼ ਆ ਅਰਦਾਸ ਦੇ ਵਿੱਚ। ਜਿੰਨਾ ਆਪਾਂ ਨਿਮਰ ਹੋ ਕੇ ਨਿਮਰਤਾ ਨਾਲ ਅਰਦਾਸ ਕਰਾਂਗੇ, ਜਦੋਂ ਆਪਣੇ ਅੰਦਰੋਂ ਦਵੈਤ ਭਾਵ ਮਿਟ ਜਾਂਦੇ ਆ, ਜਦੋਂ ਆਪਣੇ ਉੱਤੇ ਕੋਈ ਬਿਪਤਾ ਪੈਂਦੀ ਆ, ਦੁੱਖ ਹੁੰਦਾ ਜਾਂ ਆਪਾਂ ਨੂੰ ਖੁਸ਼ੀਆਂ ਹੁੰਦੀਆਂ, ਆਪਾਂ ਉਹ ਖੁਸ਼ੀਆਂ ਵੀ ਆਪਾਂ ਇਹ ਸੋਚਦੇ ਹਾਂ ਆਪਾਂ ਨੂੰ ਮਾਲਕ ਆ ਦੇਣ ਵਾਲਾ। ਇਸ ਕਰਕੇ ਆਪਾਂ ਨਿਮਰਤਾ ਦੇ ਵਿੱਚ ਜੋ ਅਰਦਾਸ ਕਰਦੇ ਹਾਂ, ਉਹ ਮਨਜ਼ੂਰ ਹੁੰਦੀ ਆ। ਇਹ ਨਹੀਂ ਹੈਗਾ ਆਪਾਂ ਅਰਦਾਸ ਕਰੀਏ, ਆਪਾਂ ਨੂੰ ਖੁਸ਼ੀਆਂ ਮਿਲਣ ਤੇ ਆਪਣੇ ਅੰਦਰ ਹੰਕਾਰ ਬੋਲੇ ਵੀ ਹਾਂ, ਇਹ ਜੋ ਕੰਮ ਕੀਤਾ ਮੈਂ ਕੀਤਾ। ਆਪਾਂ ਉੱਪਰੋਂ ਉੱਪਰੋਂ ਅਰਦਾਸ ਕਰਦੇ ਹੋਈਏ ਤੇ ਅੰਦਰੋਂ ਆਪਣੇ ਹੰਕਾਰ ਝਲਕਦਾ ਹੋਵੇ ਤਾਂ ਉਹ ਅਰਦਾਸ ਮਨਜ਼ੂਰ ਨਹੀਂ ਹੁੰਦੀ। ਤੇ ਜੇ ਆਪਣੇ ਕੋਲ ਤੇ ਕੋਈ ਭੀੜ ਪਈ ਹੋਈ ਆ, ਆਪਣੇ ਤੇ ਕੋਈ ਦੁੱਖ ਪਿਆ ਹੋਇਆ, ਦੁੱਖ ਦੇ ਵਿੱਚ ਭੀੜ ਦੇ ਵਿੱਚ ਆਪਾਂ ਅਰਦਾਸ ਕਰਦੇ ਹੋਏ ਆਪਣਾ ਧਿਆਨ ਇਹ ਜਾਵੇ ਕਿ ਪਤਾ ਨਹੀਂ ਇਹ ਦੁੱਖ ਦੂਰ ਹੋਊਗਾ ਜਾਂ ਨਹੀਂ, ਆਪਾਂ ਸ਼ੰਕਾ ਕਰੀਏ ਰੱਬ ਤੇ, ਆਪਣੇ ਗੁਰੂ ਤੇ, ਤਾਂ ਉਹ ਅਰਦਾਸ ਉਹ ਵੀ ਮਨਜ਼ੂਰ ਨਹੀਂ ਹੁੰਦੀ। ਨਿਰੋਲ ਨਿਮਰਤਾ ਦੇ ਵਿੱਚ ਅਰਦਾਸ ਤੇ ਸ਼ਰਧਾਵਾਨ ਅਰਦਾਸ ਹੀ ਮਨਜ਼ੂਰ ਕੀਤੀ ਜਾਂਦੀ ਹੈ ਰੱਬ ਵੱਲੋਂ। ਤੇ ਅੱਗੇ ਆ ਜਾਂਦਾ ਸਿਦਕ। ਸਿਦਕ ਦਾ ਮਤਲਬ ਹੁੰਦਾ ਬਈ ਆਪਾਂ ਨੂੰ ਦ੍ਰਿੜ ਭਰੋਸਾ ਕਿੰਨਾ ਗਾ ਪਰਮਾਤਮਾ 'ਤੇ ਜਾਂ ਆਪਣੇ ਗੁਰੂ ਅੱਗੇ ਸਾਡਾ ਭਰੋਸਾ ਕਿੰਨਾ ਦ੍ਰਿੜ, ਕਿੰਨੀ ਦ੍ਰਿੜਤਾ ਦੇ ਨਾਲ ਆਪਾਂ ਜਿਹੜੀ ਅਰਦਾਸ ਕਰਦੇ ਹਾਂ, ਉਹਦੇ 'ਤੇ ਵਿਸ਼ਵਾਸ ਕਿੰਨੀ ਦ੍ਰਿੜਤਾ ਨਾਲ ਆਪਾਂ ਨੂੰ ਵੀ ਆਪਣੀ ਰੱਬ ਸੁਣੂਗਾ। ਅਤੇ ਸਿਦਕ ਦਾ ਅੱਗੇ ਮਤਲਬ ਇਹ ਵੀ ਆ ਕਿ ਜੇ ਅਰਦਾਸ ਦੇ ਵਿੱਚ ਆਪਣੇ ਆਪਣੇ 'ਤੇ ਕੋਈ ਭੀੜਾਂ ਪਈਆਂ, ਆਪਾਂ ਅਰਦਾਸ ਕਰਦੇ ਹਾਂ, ਸਾਨੂੰ ਤਾਕਤ ਬਖਸ਼, ਮਾਲਕ ਨੂੰ ਕਹਿੰਦੇ ਹਾਂ। ਜਿਵੇਂ ਭਾਈ ਤਾਰੂ ਸਿੰਘ ਦੀ ਖੋਪਰੀ ਲਾਹੀ ਗਈ ਸੀ, ਉਹਨਾਂ ਨੇ ਅਰਦਾਸ ਕਰੀ ਸੀ ਵੀ ਮੇਰੇ ਕੇਸ ਨਾ ਕੱਟੇ ਜਾਣ। ਉਹਦੇ ਕੇਸ ਨਹੀਂ ਕੱਟੇ ਗਏ ਔਰ ਖੋਪਰੀ ਲਾਹੀ ਗਈ। ਖੋਪਰੀ ਲਾਹੁਣ ਤੋਂ ਬਾਅਦ 22 ਦਿਨ ਉਹ ਜਿਉਂਦਾ ਹੀ ਰਹੇ, ਕਿਉਂਕਿ ਉਹਨਾਂ ਨੇ ਅਰਦਾਸ ਕਰੀ ਸੀ ਰੱਬ ਅੱਗੇ, ਆਪਣੇ ਗੁਰੂ ਅੱਗੇ ਕਿ ਸੱਚੇ ਪਾਤਸ਼ਾਹ ਵੀ ਜਿਹੜਾ ਇਹ ਖੋਪਰੀ ਉਤਾਰ ਰਿਹਾ ਸੂਬਾ, ਇਹਨੂੰ ਮੈਂ ਆਪਣੇ ਜੁੱਤੀ ਨਾਲ ਅੱਗੇ ਲਾ ਕੇ ਲੈ ਕੇ ਜਾਵਾਂ। ਅਤੇ ਉਹ 22ਵੇਂ ਦਿਨ ਭਾਈ ਤਾਰੂ ਸਿੰਘ ਨੇ ਸ਼ਹੀਦੀ ਪਾਈ ਸੀਗੀ ਖੋਪਰੀ ਲਾਹੁਣ ਤੋਂ ਬਾਅਦ, ਅਤੇ ਉਹ ਸੂਬਾ ਆਪਦੇ ਜਿਹੜਾ ਸਰੀਰ ਆ ਉਹ ਛੱਡ ਗਿਆ ਸੀਗਾ। ਇਸ ਤਰ੍ਹਾਂ ਸਿਦਕ ਹੋਣਾ ਬਹੁਤ ਵੱਡੀ ਗੱਲ ਆ ਅਰਦਾਸ ਦੇ ਵਿੱਚ। ਅਤੇ ਇੱਕ ਤਾਂ ਨਿਮਰਤਾ, ਇੱਕ ਸਿਦਕ, ਦ੍ਰਿੜਤਾ ਕਿੰਨੀ ਆ ਆਪਣੇ ਅੰਦਰ। ਆਪਾਂ ਜਿਹੜੀ ਅਰਦਾਸ ਕਰਤੀ ਉਹਨੂੰ ਨਿਭਾਉਂਦੇ ਕਿਵੇਂ ਆ, ਕਿਵੇਂ ਸਿਦਕ ਦੇ ਨਾਲ ਨਿਭਾਉਂਦੇ ਹਾਂ, ਆਪਾਂ ਉਸ ਤੋਂ ਭੱਜਣਾ ਨਹੀਂ ਹੈਗਾ। ਜਿਵੇਂ ਅਕਾਲੀ ਫੂਲਾ ਸਿੰਘ ਨੇ ਅਰਦਾਸ ਕੀਤੀ ਸੀਗੀ ਯੁੱਧ ਕਰਨ ਦੇ ਸਮੇਂ, ਸਾਹਮਣੇ 4 ਲੱਖ ਪਠਾਣਾਂ ਦੀ ਫੌਜ ਸੀਗੀ ਅਤੇ ਇਹ ਕੁੱਲ 1200 ਸਿੰਘ ਸੀਗੇ। ਜਦੋਂ ਅਰਦਾਸ ਕਰਕੇ ਇਹਨਾਂ ਨੇ ਚੜ੍ਹਾਈ ਕਰਤੀ ਸੀ ਪਠਾਣਾਂ 'ਤੇ, 1200 ਦੇ ਵਿੱਚੋਂ ਇੱਕ ਵੀ ਸਿੰਘ ਭੱਜਿਆ ਨਹੀਂ ਸੀ, ਕਿਉਂਕਿ ਉਹਨਾਂ ਨੂੰ ਆਪਣੇ ਗੁਰੂ 'ਤੇ ਭਰੋਸਾ ਸੀਗਾ। ਪਿੱਛੋਂ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਜਦ ਨੂੰ ਪਹੁੰਚੀਆਂ, ਉਦੋਂ ਨੂੰ ਉਸ ਤੋਂ ਪਹਿਲਾਂ ਇਹਨਾਂ ਨੇ ਹਮਲਾ ਕਰ ਦਿੱਤਾ। ਔਰ ਅਰਦਾਸ ਦੇ ਵਿੱਚ ਇੰਨਾ ਤਾਕਤ, ਇੰਨੀ ਬਲ ਸੀਗਾ ਰੱਬ ਵੱਲੋਂ ਕਿ ਜਦ ਨੂੰ ਉਹਨਾਂ ਨੇ ਹਮਲਾ ਕਰਿਆ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਉਦੋਂ ਤੱਕ ਪਹੁੰਚ ਗਈਆਂ। ਉਹਨਾਂ ਨੇ ਪਠਾਣਾਂ ਨੂੰ ਉਦੋਂ ਤੱਕ ਰੋਕਿਆ ਅਤੇ ਉਸ ਯੁੱਧ ਦੇ ਵਿੱਚ ਜ਼ਬਰਦਸਤ ਜਿੱਤ ਹਾਸਲ ਕੀਤੀ ਸੀ। ਇਹ ਹੁੰਦਾ ਸਿਦਕ, ਦ੍ਰਿੜਤਾ। ਇਹ ਆਪਾਂ ਅਰਦਾਸ ਦੇ ਅੱਖਰੀ ਅਰਥ ਅਤੇ ਅੱਗੇ ਅਰਦਾਸ ਦੇ ਜਿਹੜੇ ਨਿਯਮ ਨੇ ਉਹ ਸਿੱਖੇ ਨੇ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਅਰਦਾਸ ਬਾਰੇ ਹੋਰ ਵੀ ਜ਼ਰੂਰੀ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਦਿੰਦੇ ਰਹਾਂਗੇ। ਇਹ ਸਾਰੀ ਜਾਣਕਾਰੀ ਪ੍ਰਮਾਣਿਤ ਕਿਤਾਬਾਂ ਦੇ ਵਿੱਚੋਂ, ਡਾਕਟਰ ਗੰਡਾ ਸਿੰਘ ਵਰਗਿਆਂ ਦੇ ਵਿੱਚੋਂ ਅਤੇ ਹੋਰ ਵੀ ਬਹੁਤ ਸਾਹਿਤਕਾਰ ਨੇ, ਭਾਈ ਵੀਰ ਸਿੰਘ ਹੋ ਗਿਆ, ਡਾਕਟਰ ਗੰਡਾ ਸਿੰਘ ਹੋ ਗਿਆ, ਕਰਮ ਸਿੰਘ ਹਿਸਟੋਰੀਅਨ ਹੋ ਗਿਆ, ਉਹਨਾਂ ਦੀਆਂ ਕਿਤਾਬਾਂ ਦੇ ਵਿੱਚੋਂ, ਭਾਈ ਕਾਹਨ ਸਿੰਘ ਨਾਭਾ ਹੋ ਗਿਆ, ਉਹਨਾਂ 'ਚੋਂ ਪੜ੍ਹ ਕੇ ਸਭ ਅਲੱਗ-ਅਲੱਗ ਕਿਤਾਬਾਂ ਦੇ ਵਿੱਚੋਂ ਤੁਹਾਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਜਿਹੀ ਜਾਣਕਾਰੀ ਹੋਰ ਲੈਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਨਾਲ ਲੱਗਿਆ ਹੋਇਆ ਘੰਟੀ ਟੱਲ ਖੜਕਾ ਦਿਓ ਤਾਂ ਕਿ ਸਮੇਂ ਸਿਰ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।